ਜਿਉਂਦੇ ਰਹਿਣ ਲਈ ਇਨਸਾਨ ਨੂੰ ਤਿੰਨ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਇਹਦੇ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈਗਾ। ਉਹ ਨੇ ਹਵਾ, ਖਾਣਾ ਤੇ ਪਾਣੀ। ਜੇਕਰ ਇਹਨਾਂ ਤਿੰਨਾਂ ਦੇ ਵਿੱਚ ਕਿਸੇ ਵੀ ਚੀਜ਼ ਦੇ ਵਿੱਚ ਗੜਬੜੀ ਹੋ ਜਾਏਗੀ ਤੇ ਆਪਾਂ ਨੂੰ ਬਿਮਾਰੀਆਂ ਲੱਗਣਗੀਆਂ ਹੀ ਲੱਗਣਗੀਆਂ। ਅੱਜ ਦੀ ਇਹ ਵੀਡੀਓ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ ਪਾਣੀ ਨੂੰ ਲੈ ਕੇ। ਸੋ ਇਸ ਲਈ ਇਸ ਵੀਡੀਓ ਨੂੰ ਪੂਰੀ ਦੇਖਣਾ ਤੇ ਵੱਧ ਤੋਂ ਵੱਧ ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝਾ ਵੀ ਜ਼ਰੂਰ ਕਰਨਾ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਕਈ ਵਾਰੀ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਜਿਹੜਾ ਅਸੀਂ ਪਾਣੀ ਪੀ ਰਹੇ ਹਾਂ ਉਹਦੇ ਵਿੱਚ ਕਿੰਨੇ ਜ਼ਿਆਦਾ ਵੇਸਟ ਕੈਮੀਕਲ ਘੁਲੇ ਹੋਏ ਜਿਹੜੇ ਸਾਡੀ ਸਿਹਤ ਦੇ ਲਈ ਨੁਕਸਾਨਦਾਇਕ ਨੇ। ਮਾਰਕੀਟ ਦੇ ਵਿੱਚ ਪਾਣੀ ਨੂੰ ਸਾਫ਼ ਕਰਨ ਵਾਲੀਆਂ ਵੱਖਰੀਆਂ ਵੱਖਰੀਆਂ ਤਕਨੀਕਾਂ ਆ ਚੁੱਕੀਆਂ ਨੇ ਤੇ ਗਾਹਕ ਤੋਂ ਪੈਸੇ ਲੈਣ ਵਾਸਤੇ ਵੱਖਰੇ ਵੱਖਰੇ ਡਿਜ਼ਾਈਨ ਕਰਕੇ ਮਾਰਕੀਟ ਦੇ ਵਿੱਚ ro ਆ ਰਹੇ ਨੇ। ਸੋ ਅੱਜ ਆਪਾਂ ਇੱਕ ਨਵਾਂ ro ਤਿਆਰ ਕਰ ਰਹੇ ਹਾਂ, ਜਿਹੜਾ ਕਿ ਆਪਾਂ ਖੁਦ ਹੀ ਬਣਾ ਰਹੇ ਹਾਂ। ਇਹ ro ਕੋਈ ਜ਼ਿਆਦਾ ਮਹਿੰਗਾ ਨਹੀਂ ਪਵੇਗਾ। ਮਾਰਕੀਟ ਦੇ ਵਿੱਚ ਚਲੇ ਜਾਓਗੇ, ਅਲੱਗ-ਅਲੱਗ ਬ੍ਰਾਂਡ ਨੇ ਆਪੋ ਆਪਣੀ ਤਕਨੀਕ ਪਾ ਕੇ ਤੇ ਗਾਹਕ ਤੋਂ ਵਾਹਵਾ ਜ਼ਿਆਦਾ ਪੈਸੇ ਲੈਣ ਵਾਲਾ ਇੱਕ ਸ਼ੋਸ਼ਾ ਬਣਾਇਆ ਹੋਇਆ। ਮਾਰਕੀਟ ਦੇ ਵਿੱਚ ਵਿਕਣ ਵਾਲੇ ro ਦੇ ਰੇਟ ਬਹੁਤ ਜ਼ਿਆਦਾ ਹਾਈ ਹੈ। ਤੁਸੀਂ ਮੰਨ ਕੇ ਚੱਲੋ 10,000 ਤੋਂ ਲਾ ਕੇ 2.5 ਲੱਖ ਤੱਕ ro ਪਏ ਹੋਏ ਨੇ। ਅਖੀਰ ਤੇ ਜਾ ਕੇ ਜੇ ਤੁਸੀਂ ਇਸ ਚੀਜ਼ ਦਾ ਰਿਜ਼ਲਟ ਕੱਢਣਾ ਕਿ ਮਹਿੰਗੇ ro ਵਾਲੇ ਦੇ ਘਰੇ ਘੱਟ ਬਿਮਾਰੀਆਂ ਹੋਣਗੀਆਂ ਤੇ ਸਸਤੇ ro ਵਾਲੇ ਦੇ ਜ਼ਿਆਦੀਆਂ ਬਿਮਾਰੀਆਂ ਹੋਣਗੀਆਂ, ਤੇ ਉਹ ਤੁਸੀਂ ਜਾ ਕੇ ਰਿਜ਼ਲਟ ਕੱਢ ਲਓ, ਸੇਮ ਇੱਕੋ ਜਿਹੀ ਕੰਡੀਸ਼ਨ ਮਿਲੇਗੀ। ਇਸ ਕਰਕੇ ਜ਼ਿਆਦਾ ਮਹਿੰਗਾ ro ਲਾਉਣ ਦੀ ਕੋਈ ਜ਼ਰੂਰਤ ਨਹੀਂ ਗੀ। ਬਾਕੀ ਸੋਚ ਆਪਣੀ ਆਪਣੀ ਹੁੰਦੀ ਏ। ਕਈ ਮਹਿਲਾਂ ਦੇ ਵਿੱਚ ਰਹਿ ਕੇ ਵੀ ਦੁੱਖ ਭੋਗੀ ਜਾਂਦੇ ਨੇ ਤੇ ਕਈ ਕੁੱਲੀਆਂ ਦੇ ਵਿੱਚ ਵੀ ਹੱਸ ਖੇਡ ਕੇ ਆਪਣਾ ਜੀਵਨ ਬਤੀਤ ਕਰੀ ਜਾਂਦੇ ਆ। ਜੇਕਰ ਤੁਸੀਂ ਮਹਿੰਗਾ ro ਕਿਸੇ ਕੰਪਨੀ ਦਾ ਲਗਵਾਓਗੇ ਤੇ ਕੱਲ੍ਹ ਨੂੰ ਉਹਦੀ ਰਿਪੇਅਰ, ਉਹਦਾ ਸਪੇਅਰ ਪਾਰਟ ਉਹ ਵੀ ਕੰਪਨੀ ਕੋਲੋਂ ਮਿਲੇਗਾ ਤੇ ਉਹਦੇ ਰੇਟ ਵੀ ਰਿਪੇਅਰਿੰਗ ਦੇ ਜ਼ਿਆਦੇ ਹੋਣਗੇ। ਇਸ ਕਰਕੇ ਜਦੋਂ ਵੀ ro ਲਵਾਉਣਾ ਹੋਵੇ, ਮਾਰਕੀਟ ਨਾਲੋਂ ਜਿਹੜਾ ਦੇਸੀ ਜਿਹੜਾ ਅਸੈਂਬਲ ਕੀਤਾ ਆ ਉਹੀ ro ਲਵਾਓ। ਉਹਦੇ ਵਿੱਚ ਹਰ ਇੱਕ ਪਾਰਟ ਜਿਹੜਾ ਤੁਹਾਨੂੰ ਹਰ ਇੱਕ ਬਾਜ਼ਾਰ ਦੇ ਵਿੱਚੋਂ ਆਸਾਨੀ ਨਾਲ ਮਿਲ ਜੇਗਾ ਤੇ ਰਿਪੇਅਰ ਵੀ ਕੋਈ ਖਾਸ ਜ਼ਿਆਦਾ ਮਹਿੰਗੀ ਨਹੀਂ ਪੈਣ ਵਾਲੀ। ਆਪਣੇ ਮਿੱਤਰ ਦਾ ਅੱਜ ਮੈਨੂੰ ਫੋਨ ਆਇਆ, ਕਹਿੰਦਾ ਬਾਈ ਜੀ ਆਪਣੇ ro ਦੀ ਬਾਡੀ ਵੀ ਕਰੈਕ ਏ, ਥਾਂ ਥਾਂ ਤੋਂ ਪਾਣੀ ਲੀਕ ਕਰਦਾ ਪਿਆ, ਇਸ ਤੋਂ ਇਲਾਵਾ ਪਾਣੀ ਦਾ ਟੇਸਟ ਵੀ ਚੰਗਾ ਨਹੀਂਗਾ ਤੇ ਉਹਨੂੰ ਰਿਪੇਅਰ ਕਰ ਜਾਓ। ਜਿਸ ਹਿਸਾਬ ਨਾਲ ਵੀਰ ਨੇ ਜਿੰਨੇ ਨੁਕਸ ਦੱਸੇ, ਉਸ ਹਿਸਾਬ ਨਾਲ ro repair ਕਰਨ ਦਾ ਕੋਈ ਵੀ ਫਾਇਦਾ ਨਹੀਂ। ਤੇ ਉਹਨੂੰ ਆਪਾਂ ਸਲਾਹ ਦਿੱਤੀ, ਵੀਰੇ ਜਿੰਨਾ ਤੂੰ ਕਹਿਣ ਡਿਆ ਗਾ ਉਹਦੇ ਵਿੱਚ ਤੇਰਾ ਖਰਚਾ ਜ਼ਿਆਦਾ ਹੋ ਜਾਣਾ। ਬਾਈ ਨੂੰ ਜਦੋਂ ਸਾਰੀ ਗੱਲ ਸਮਝਾਈ, ਵੀਰ ਸਮਝਦਾਰ ਨਿਕਲਿਆ ਤੇ ਕਹਿੰਦਾ ਬਾਈ ਜੀ ਤੁਸੀਂ ਵਧੀਆ ਜਿਹਾ ਬਣਾ ਕੇ ro ਆਪਣੇ ਲਗਾ ਦਿਓ, ਸਾਨੂੰ ਤੁਹਾਡੇ ਤੇ ਯਕੀਨ ਹੈ। ਸੋ ਇਸ ਕਰਕੇ ਆਪਾਂ ਅੱਜ ro ਆਪਣੇ ਹੱਥੀਂ ਤਿਆਰ ਕਰਦੇ ਪਏ ਹਾਂ, ਜਿਹੜਾ ਇਹ ro market ਦੇ ਨਾਲੋਂ ਸਸਤਾ ਪਵੇਗਾ ਤੇ ਕੰਮ ਵੀ ਜ਼ਿਆਦਾ ਵਧੀਆ ਕਰੂਗਾ ਤੇ ਲਾਈਫ ਵੀ ਜ਼ਿਆਦਾ ਵਧੀਆ ਹੋਏਗੀ। ਹੁਣ ਆਪਾਂ ro ਦੇ ਸਾਰੇ ਪਾਰਟ ਇਹਦੇ ਵਿੱਚ ਚੰਗੀ ਤਰ੍ਹਾਂ ਫਿੱਟ ਕਰ ਦਿੱਤੇ ਆ ਤੇ ਇਹਦੀ ਜਿਹੜੀ ਕੈਬਨਿਟ ਹੈ ਉਹਨੂੰ ਵੀ ਚੰਗੀ ਤਰ੍ਹਾਂ ਲਗਾ ਦਿੱਤਾ। ro ਦੇ ਵਿੱਚ ਮਾਰਕਾ ਭਾਵ ਕਿ ਸਟਿੱਕਰ ਤੁਸੀਂ ਕਿਸੇ ਨਾਮ ਦੇ ਵੀ ਬਣਵਾ ਸਕਦੇ ਜੇ। ਬਾਕੀ ਇਹਦੀ ਜਿਹੜੀ ਬਾਡੀ ਹੁੰਦੀ ਹੈ ਉਹਦੇ ਵਿੱਚ ਜਿਹੜੇ ਆ ਸਾਰੇ ਸਟਿੱਕਰ ਅਲੱਗ-ਅਲੱਗ ਤਰ੍ਹਾਂ ਦੇ ਨਿਕਲ ਆਉਂਦੇ ਆ। ਹੁਣ ਅੰਦਰ ਵਾਲੇ ਜਿੰਨੇ ਵੀ ਪਾਰਟ ਸੀ ਉਹਨਾਂ ਦੇ ਉੱਪਰ ਆਪਾਂ ਸਟਿੱਕਰ ਲਗਾ ਦਿੱਤੇ ਆ ਤੇ ਜਿਹੜੇ ਬਾਹਰ ਵਾਲੀ ਸਾਈਡ ਤੇ ਇੱਧਰ ਵੀ ਸਟਿੱਕਰ ਲਗਾ ਦਿੱਤੇ ਆ। ਜਿਵੇਂ ਜਿਵੇਂ ਸਟਿੱਕਰ ਲੱਗਦੇ ਪਏ ਆ, ਉਵੇਂ ਉਵੇਂ ro ਦੀ ਇੱਕ ਵੱਖਰੀ ਜਿਹੜੀ ਸ਼ੇਪ ਹੈ ਉਹ ਸਾਹਮਣੇ ਨਜ਼ਰ ਆ ਰਹੀ ਹੈ।
ਇਸ ਟਾਈਮ ਆਪਾਂ ਕਸਟਮਰ ਦੇ ਘਰੇ ro ਲੈ ਕੇ ਆ ਗਏ ਆ ਤੇ ਪੁਰਾਣਾ ro ਆਪਾਂ ਇੱਥੇ ਉਤਾਰ ਕੇ ਰੱਖ ਦਿੱਤਾ ਤੇ ਨਵੇਂ ro ਦੀ ਆਪਾਂ ਫਿਟਿੰਗ ਕਰਦੇ ਪਏ ਆ। ਦੂਜਾ ਸਮਾਨ ਤਾਂ ਆਪਾਂ ਸ਼ਾਪ ਤੋਂ ਹੀ ਫਿੱਟ ਕਰਕੇ ਲੈ ਕੇ ਆਏ ਸਾਂ ਤੇ ਜਿਹੜੀ ਮੈਂਬਰਨ ਹੈ ਉਹ ਆਪਾਂ ਬਾਅਦ ਦੇ ਵਿੱਚ ਓਪਨ ਕੀਤੀ ਆ। ਤੇ ਹੁਣ ਆਪਾਂ ro ਨੂੰ ਜਿਹੜਾ ਇੱਧਰਲੇ ਬੰਨੇ ਸਪੰਜ ਜਿਹੜੀ ਪਾ ਕੇ ਬਾਹਰਲੀ ਬੋਤਲ ਦੇ ਵਿੱਚ ਤੇ ਇਹਦੀ ਵੀ ਫਿਟਿੰਗ ਕਰਕੇ ਤੇ ਪੰਪ ਨੂੰ ਔਨ ਕਰ ਦਿੱਤਾ ਤੇ ਪ੍ਰੈਸ਼ਰ ਜਿਹੜਾ ਸਿਸਟਮ ਦੇ ਵਿੱਚੋਂ ਬਾਹਰ ਆ ਰਿਹਾ, ਜਿਹੜਾ ਪੰਪ, ਜਿਹੜਾ ਬੂਸਟਰ ਪੰਪ ਹੈ, ਇਹ ਪੂਰਾ ਜਿਹੜਾ ਪ੍ਰੈਸ਼ਰ ਕੱਢਦਾ ਪਿਆ ਤੇ ਅੱਗੇ ਆਪਾਂ ਸਪਲਾਈ ਜਿਹੜੀ ਮੈਂਬਰਾਂ ਨੂੰ ਦੇ ਦਿੱਤੀ ਹੈ। ro ਦੇ ਵਿੱਚ ਵੇਖੋ ਪਾਣੀ ਕਿੰਨੀ ਸਪੀਡ ਨਾਲ ਸਾਫ਼ ਬਣ ਕੇ ਆ ਰਿਹਾ। ਵੈਸੇ ਵੇਖਿਆ ਜਾਵੇ ਤੇ ਚੌਥਾ ਹਿੱਸਾ ਪਾਣੀ ਦਾ ਸਾਫ਼ ਹੋ ਕੇ ਆਉਂਦਾ, ਇੱਥੇ ਲਗਭਗ ਅੱਧਾ ਪਾਣੀ ਜਿਹੜਾ ਪੂਰਾ ਸਾਫ਼ ਹੋ ਕੇ ਆ ਰਿਹਾ। ਜੇ ਆਪਾਂ TDS ਦੀ ਗੱਲ ਕਰੀਏ ਤੇ TDS ਜਿਹੜਾ ਇੱਥੇ ਲਗਭਗ 65 ਤੋਂ 70 ਦੇ ਵਿੱਚ ਆ ਚੁੱਕਾ। ਜੇਕਰ ਆਪਾਂ ਟੂਟੀ ਵਾਲੇ ਪਾਣੀ ਦਾ TDS check ਕਰੀਏ ਤੇ ਇੱਥੇ ਲਗਭਗ 370 TDS ਦਾ ਪਾਣੀ ਆ ਰਿਹਾ ਹੈਗਾ। ਸੋ ਇਹ ਸੀ ਇੱਕ ਸਸਤਾ ਤੇ ਵਧੀਆ ro, ਜਿਹੜਾ ਕਿ ਮਾਰਕੀਟ ਨਾਲੋਂ ਕਾਫੀ ਸਸਤਾ। ਜੇਕਰ ਇਹ ਵੀਡੀਓ ਪਸੰਦ ਆਵੇ, ਇਹਨੂੰ ਵੱਧ ਤੋਂ ਵੱਧ ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝਾ ਕਰਨਾ, ਤਾਂ ਜੋ ਕੰਪਨੀਆਂ ਦੇ ਮਹਿੰਗੇ ਰੇਟ ਵਾਲੇ ro ਤੋਂ ਤੁਸੀਂ ਬਚ ਕੇ ਤੇ ਇੱਕ ਨਾਰਮਲ ਰੇਂਜ ਦੇ ਵਿੱਚ ਵਧੀਆ ro ਲਵਾ ਸਕੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।